ਇਨਸਾਨ ਕੋਸ਼ਿਸ਼ ਇਹੀ ਕਰੇ ਕਿ ਉਹ ਦੂਸਰਿਆਂ ਦੀਆਂ ਗਲਤੀਆਂ ਤੋਂ ਹੀ ਸਿੱਖ ਲਵੇ, ਕਿਉਂਕਿ ਕਿਸੇ ਦੇ ਕੋਲ ਇੰਨੀ ਜ਼ਿੰਦਗੀ ਨਹੀਂ ਹੈ ਕਿ ਉਹ ਗਲਤੀਆਂ ਕਰ ਕਰ ਕੇ ਸਿੱਖੇ। ਹਰ ਨਵੀਂ ਸ਼ੁਰੂਆਤ ਨੂੰ ਥੋੜ੍ਹਾ ਡਰਾਉਂਦੀ ਹੈ, ਪਰ ਹਮੇਸ਼ਾ ਯਾਦ ਰੱਖਿਓ, ਸਫਲਤਾ ਮੁਸ਼ਕਲਾਂ ਦੇ ਬਾਅਦ ਹੀ ਨਜ਼ਰ ਆਉਂਦੀ ਹੈ। ਕੁਝ ਰਿਸ਼ਤੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਨਾਲ ਰਹਿਣਾ ਵੀ ਮੁਸ਼ਕਲ ਹੁੰਦਾ ਹੈ ਅਤੇ ਉਹਨਾਂ ਦੇ ਬਗੈਰ ਰਹਿਣਾ ਵੀ ਬੜਾ ਮੁਸ਼ਕਲ ਹੁੰਦਾ ਹੈ। ਇੰਨੇ ਕੁ ਕਾਬਲ ਬਣੋ ਕਿ ਤੁਹਾਨੂੰ ਕੋਈ ਇਹ ਨਾ ਕਹਿ ਸਕੇ ਕਿ ਮੇਰੇ ਬਿਨਾਂ ਤੇਰਾ ਕੀ ਹੋਵੇਗਾ। ਮੇਰੇ ਨਾਲ ਦਿਖਾਵੇ ਦੀ ਮੁਹੱਬਤ ਜਤਾਉਣ ਦਾ ਕੋਈ ਫਾਇਦਾ ਨਹੀਂ, ਮੇਰਾ ਦਿਲ ਤਾਂ ਉੱਥੇ ਹੀ ਵਿਕੇਗਾ ਜਿੱਥੇ ਮੇਰੇ ਜਜ਼ਬਾਤਾਂ ਦੀ ਕਦਰ ਹੋਵੇਗੀ। ਬਿਨਾਂ ਆਵਾਜ਼ ਤੋਂ ਰੋਣਾ ਰੋਣ ਤੋਂ ਜ਼ਿਆਦਾ ਦਰਦ ਦਿੰਦਾ ਹੈ। ਜੋ ਸਾਥ ਦੇਣ ਉਹਨਾਂ ਨੂੰ ਨਾਲ ਰੱਖੋ, ਪਰ ਦਗੇਬਾਜ਼ਾਂ ਨੂੰ ਔਕਾਤ ਵਿੱਚ ਰੱਖੋ। ਚਿੰਤਾ ਕਿਉਂ ਕਰਦੇ ਹੋ ਜੇਕਰ ਲੋਕ ਤੁਹਾਨੂੰ ਨਹੀਂ ਸਮਝਦੇ? ਅਸਲ ਵਿੱਚ ਤਾਂ ਚਿੰਤਾ ਤੁਹਾਨੂੰ ਉਸ ਸਮੇਂ ਕਰਨੀ ਚਾਹੀਦੀ ਹੈ ਜਦੋਂ ਤੁਸੀਂ ਆਪਣੇ ਆਪ ਨੂੰ ਨਹੀਂ ਸਮਝ ਪਾਉਂਦੇ। ਕੁਝ ਇਸ ਤਰ੍ਹਾਂ ਦਾ ਹੋ ਰਿਹਾ ਰਿਸ਼ਤਿਆਂ ਦਾ ਕਾਰੋਬਾਰ, ਜਿਸ ਨਾਲ ਜਿੰਨਾ ਮਤਲਬ ਉਸ ਨਾਲ ਉਨਾ ਹੀ ਪਿਆਰ ਹੈ। ਕਦਰ ਕਰਿਆ ਕਰੋ ਉਹਨਾਂ ਦੀ ਜੋ ਤੁਹਾਡੇ ਬੁਰੇ ਰਵੱਈਏ ਦੇ ਬਾਅਦ ਵੀ ਤੁਹਾਡੇ ਨਾਲ ਸਲੀਕੇ ਨਾਲ ਪੇਸ਼ ਆਉਂਦੇ ਨੇ। ਜਿਸ ਦਿਨ ਅਸੀਂ ਖੁਦ ਨੂੰ ਪਹਿਚਾਣ ਲੈਂਦੇ ਹਾਂ, ਸਮਝ ਲੈਂਦੇ ਹਾਂ, ਤਾਂ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਕੋਈ ਹੋਰ ਸਾਡੇ ਬਾਰੇ ਕੀ ਸੋਚਦਾ ਹੈ। ਜ਼ਿੰਦਗੀ ਵਿੱਚ ਜਦੋਂ ਬੁਰੇ ਹਾਲਾਤ ਘੇਰ ਲੈਂਦੇ ਨੇ ਤਾਂ ਤੁਹਾਡੇ ਘਰ ਆਪਣੇ ਵੀ ਤੁਹਾਡੇ ਤੋਂ ਨਜ਼ਰਾਂ ਫੇਰ ਲੈਂਦੇ ਨੇ। ਉਹੀ ਰਿਸ਼ਤਾ ਜ਼ਿਆਦਾ ਸਫਲ ਰਹਿੰਦਾ ਹੈ ਜਿੱਥੇ ਪੈਸਿਆਂ ਦਾ ਲੈਣ ਦੇਣ ਘੱਟ ਅਤੇ ਪਿਆਰ ਦਾ ਲੈਣ ਦੇਣ ਜ਼ਿਆਦਾ ਰਹੇ। ਜੇਕਰ ਤੁਹਾਡੀ ਨੀਅਤ ਸਹੀ ਹੈ ਤਾਂ ਤੁਹਾਨੂੰ ਗਲਤ ਰਸਤੇ ਵੀ ਸਹੀ ਮੰਜ਼ਿਲ ਤੱਕ ਲੈ ਜਾਂਦੇ ਨੇ। ਜ਼ਿੰਦਗੀ ਸਕੂਨ ਨਾਲ ਗੁਜ਼ਾਰਨ ਦੇ ਲਈ ਕਿਤੇ ਜ਼ਿੱਦੀ ਵੀ ਹੋਣਾ ਪੈਂਦਾ ਹੈ। ਸਮਾਂ ਖਰਾਬ ਸੀ, ਇਸ 'ਤੇ ਸਵਾਲ ਹੀ ਕਿਉਂ ਕਰਨਾ? ਆਪਣੇ ਹੀ ਗੈਰ ਸੀ, ਇਸ 'ਤੇ ਮਲਾਲ ਹੀ ਕਿਉਂ ਕਰਨਾ? ਅਜਿਹੀਆਂ ਹੋਰ ਸੱਚੀਆਂ ਗੱਲਾਂ ਸੁਣਨ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ।